ਇੰਡੀਅਨ ਵੀਜ਼ਾ ਸਰਵਿਸਿਜ਼ ਜਿਹੜੀ BLS ਹੈ, ਜਿਹੜੀ ਇੱਥੇ ਵੀ ਸਾਡੇ ਵੀਜ਼ਾ ਸਿਸਟਮ ਨੂੰ ਆਪਰੇਟ ਕਰਦੀ ਆ, ਉਹਨਾਂ ਨੂੰ ਐਪਲੀਕੇਸ਼ਨਸ ਲੈਂਦੀ ਆ, ਉਹਨਾਂ ਦੇ ਖਿਲਾਫ ਸ਼ਿਕਾਇਤਾਂ ਬਹੁਤ ਸਨ। ਭਾਰਤ ਦੀ ਸਰਕਾਰ ਨੇ ਉਹਨਾਂ ਨੂੰ ਬੈਨ ਕਰ ਦਿੱਤਾ ਹੈ, 2 ਸਾਲ ਲਈ ਉਹ ਬਿਡ ਨਹੀਂ ਕਰ ਸਕਣਗੇ। ਇਹ ਖਬਰ ਜਿਹੜੀ ਹੈ ਬਹੁਤ ਮਹੱਤਵਪੂਰਨ ਖਬਰ ਹੈ ਸਾਡੇ ਭਾਈਚਾਰੇ ਲਈ। BLS ਜਿਹੜੀ ਹੈ, BLS international services, ਇਹਨਾਂ ਨੂੰ ਉਹਨਾਂ ਨੇ ਬੈਨ ਕਰ ਦਿੱਤਾ ਹੈ ਕਿ 2 ਸਾਲ ਉਹ ਬਿਡਿੰਗ ਪ੍ਰੋਸੈਸ ਦੇ ਵਿੱਚ ਟੈਂਡਰ ਨਹੀਂ ਭਰ ਸਕਦੇ ਫॉर 2 ਇਅਰਸ। ਬਾਰਡ ਕਰ ਦਿੱਤਾ, ਉਹਨਾਂ ਨੂੰ ਮਨਾ ਕਰ ਦਿੱਤਾ ਹੈ ਕਿਉਂਕਿ ਉਹਨਾਂ ਦੇ ਖਿਲਾਫ ਸ਼ਿਕਾਇਤਾਂ ਬਹੁਤ ਆਈਆਂ ਨੇ। ਸੋ ਇਹਨਾਂ ਸ਼ਿਕਾਇਤਾਂ ਦੇ ਸਬੰਧ ਦੇ ਵਿੱਚ ਬਹੁਤ ਲੰਬੀ ਤੇ ਵੱਡੀ ਖਬਰ ਆ। ਮੇਰਾ ਖਿਆਲ ਹੈ ਸਾਡੇ ਭਾਈਚਾਰੇ ਨੂੰ ਤਾਂ ਬਹੁਤ ਚੰਗੀ ਤਰ੍ਹਾਂ ਪਤਾ ਹੈ BLS ਬਾਰੇ। ਪਹਿਲਾਂ ਤਾਂ ਇਹ ਦੱਸੋ ਵੀ ਇਹ BLS ਦਾ ਕੀ ਰੇੜਕਾ ਸੀ ਤੇ ਹੁਣ ਇਹਨਾਂ ਨੂੰ ਕਿਉਂ ਬਾਰ ਕੀਤਾ ਗਿਆ ਹੁਣ ਇਹ?
ਯੈਸ, BLS international ਜਿਹੜੀ ਹੈ ਕਿ ਪ੍ਰਾਈਵੇਟ ਅਥਾਰਟੀ ਸੀਗੀ, ਜਿਹਨੇ ਐਕਚੁਅਲੀ ਆਥੋਰਾਈਜ਼ ਕੀਤਾ ਸੀ ਗਵਰਨਮੈਂਟ ਆਫ ਇੰਡੀਆ ਨੇ ਇੱਥੇ ਲੋਕਾਂ ਦੇ ਜਿਹੜੇ ਵੀ ਆਪਣਾ ਪਾਸਪੋਰਟਸ ਹੁੰਦੇ ਉਹਨਾਂ ਨੂੰ ਰੀਨਿਊ ਕਰਨ ਵਾਸਤੇ, PCC ਵਾਸਤੇ, ਜਿਹੜੇ ਵੀ ਸਾਨੂੰ ਆਪਣੀ ਐਮਬੈਸੀ ਦੇ ਨਾਲ ਅਗਰ ਕੰਟੈਕਟ ਕਰਨਾ ਹੁੰਦਾ ਸੀ ਤੇ ਵਿੱਚ ਇੱਕ ਬੇਸਿਕਲੀ ਥਰਡ ਪਰਸਨ ਸੀਗੇ, ਇੱਕ ਮੀਡੀਏਟਰ ਸੀਗੇ। ਐਪਲੀਕੇਸ਼ਨ ਇਹਨਾਂ ਨੂੰ ਜਾਂਦੀ ਸੀ, ਫਿਰ ਐਮਬੈਸੀ ਤੋਂ ਪ੍ਰੋਸੈਸ ਕਰਕੇ ਲੋਕਾਂ ਨੂੰ ਵਾਪਸ ਕਰਦੇ ਸੀਗੇ। ਤੋ being a private association, obviously ਇਹਨਾਂ ਦੇ ਆਪਣੇ ਪ੍ਰੋਫਿਟ ਦੇ ਵੀ ਜਿਹੜੇ ਵੀ ਟੀਚੇ ਸੀਗੇ, ਉਹਦੇ ਕਾਰਨ ਬਹੁਤ ਸਾਰੀ ਪ੍ਰੋਬਲਮਸ ਪਿਛਲੇ ਸਾਲਾਂ 'ਚ ਲੋਕਾਂ ਨੂੰ ਆ ਰਹੀ ਸੀਗੀ। ਇੱਕ ਤੇ ਪਹਿਲੇ ਇਹਨਾਂ ਤੋਂ ਮੈਨੇਜ ਨਹੀਂ ਹੁੰਦਾ ਸੀਗਾ because office ਛੋਟਾ ਸੀਗਾ ਸਰ ਇਸ ਤੇ ਉੱਥੇ ਲਾਈਨਾਂ ਲੱਗੀਆਂ ਹੁੰਦੀਆਂ ਸੀਗੀਆਂ। ਸੇਮ ਬਰੈਂਪਟਨ ਵਿੱਚ ਵੀ ਸਹੀ ਹਾਲ ਸੀਗਾ। ਲਗਭਗ ਜਿਹੜੇ ਵੀ ਵੱਡੇ ਵੱਡੇ ਟਾਊਨਸ ਨੇ, ਉੱਥੇ ਇਹਨਾਂ ਤੋਂ ਮੈਨੇਜ ਨਹੀਂ ਹੋ ਰਿਹਾ ਸੀਗਾ, ਸਟਾਫ ਘੱਟ ਸੀਗਾ। ਪਲੱਸ ਹੁਣ ਇਹਨਾਂ ਨੇ ਕੀ ਕੀਤਾ ਸੀਗਾ, ਪਿਛਲੇ ਇੱਕ ਸਾਲਾਂ ਤੋਂ ਇਹਨਾਂ ਨੇ ਆਪਣੀ ਸਰਵਿਸਿਜ਼ ਸ਼ੁਰੂ ਕਰਤੀਆਂ ਸੀ, ਪ੍ਰੀਮੀਅਮ ਲੌਜ ਸਰਵਿਸ, ਉੱਥੇ $100 ਐਕਸਟਰਾ ਲੈਣੇ, ਲੋਕਾਂ ਨੂੰ ਕਹਿਣਾ ਜੀ ਫਾਈਲ ਅਸੀਂ ਭਰਾਂਗੇ, ਤੁਹਾਨੂੰ ਨਹੀਂ ਭਰਨੀ ਆਉਂਦੀ। ਉਹ ਸਭ ਚੀਜ਼ਾਂ ਕਰ ਕੁਰ ਕੇ ਨਾ ਲੋਕਾਂ ਨੂੰ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਪ੍ਰੋਬਲਮਸ ਆ ਰਹੀਆਂ ਸੀਗੀਆਂ।
BLS ਤੋਂ ਨਿਤਿਨ ਜੀ ਇੰਨੀ ਫਰਸਟ੍ਰੇਸ਼ਨ ਸੀ ਲੋਕਾਂ ਨੂੰ, ਇੰਨੇ ਲੋਕਾਂ ਨੇ ਇੱਥੇ ਆ ਕੇ ਸ਼ਿਕਾਇਤਾਂ ਕੀਤੀਆਂ ਨੇ ਕਿ BLS ਵਾਲੇ ਕਿਵੇਂ ਲੁੱਟ ਚੋਂਕ ਕਰ ਰਹੇ ਆ ਸਾਡੀ, ਖੱਜਲ ਖੁਆਰ ਕਰ ਰਹੇ ਆ। ਹਰੇਕ ਜਿਹੜਾ EMPLOYEE ਸੀ ਉਹਦੇ ਆਪਣੇ ਰੂਲ ਬਣਾਏ ਹੋਏ ਸੀ। ਹੁਣ ਉਹਨਾਂ ਨੇ ਟੂ ਟੀਅਰ ਸਿਸਟਮ ਖਤਮ ਕਰਤਾ ਸੀ। ਇੱਕ ਨੂੰ ਕਹਿੰਦੇ ਸੋਫਾ ਸਰਵਿਸ, $100 ਦਿਓ, ਸੋਫੇ ਤੇ ਬੈਠੋ।
ਸੋਫੇ ਤੇ ਬੈਠੋ।
ਜੇ ਤੁਸੀਂ ਪੈਸੇ ਨਹੀਂ ਦਿੰਦੇ ਤਾਂ ਥੱਲੇ ਬੈਠੋ ਜਾਂ ਉਹਨਾਂ ਕੋਲ ਕੋਈ ਮਾੜਾ ਮੋਟਾ ਇੰਤਜ਼ਾਮ ਸੀ।
ਲਾਈਨਾਂ ਲੱਗੀਆਂ ਹੁੰਦੀਆਂ।
ਪੌੜੀਆਂ 'ਚ ਬੈਠੇ ਹੁੰਦੇ ਸੀ ਲੋਕ।
ਬਿਲਕੁਲ ਸਰ, ਬਿਲਕੁਲ ਇਹੀ ਚੀਜ਼ਾਂ ਸੀ। ਇਸ ਚੀਜ਼ ਨੂੰ ਕਰਤੇ ਲੋਕਾਂ ਨੇ ਬਹੁਤ ਜ਼ਿਆਦਾ ਕੰਪਲੇਂਟਸ ਕੀਤੀਆਂ, ਲੋਕਾਂ ਨੇ ਐਮਬੈਸੀ ਨੂੰ ਵੀ ਮੇਲਾਂ ਪਾਈਆਂ, ਕੋਰਟ ਤੱਕ ਵੀ ਗਏ ਨੇ। ਤੇ ਉਹਦੇ ਕਾਰਨ ਇਹ ਇੰਨੀ ਨੰਬਰ ਆਫ ਐਪਲੀਕੇਸ਼ਨ ਵਧਣ ਕਰਕੇ ਇਹਨਾਂ ਨੇ ਅਗਲੇ 2 ਸਾਲ ਜਿਹੜਾ ਹੁਣ ਚੱਲਦਾ ਪਿਆ, ਉਹ ਤੇ ਇਹਨਾਂ ਦਾ ਚੱਲਦਾ ਹੀ ਪਿਆ ਕੰਟਰੈਕਟ ਗਵਰਨਮੈਂਟ ਆਫ ਕੈਨੇਡਾ ਦੇ ਇੰਡੀਆ ਦੇ ਨਾਲ।
ਇਹ ਖਤਮ ਹੋ ਜਾਣਾ।
ਬੜੇ ਖਤਮ ਹੋ ਜਾਣਾ। ਉਹਦੇ ਬਾਅਦ ਅਗਲੇ 2 ਸਾਲ ਤੱਕ ਇਹ ਬਿਡਿੰਗ ਪ੍ਰੋਸੈਸ ਤੋਂ ਹੀ ਬਾਹਰ ਕਰਤਾ ਇਹਨਾਂ ਨੂੰ, ਤੇ ਯਾਨੀ ਕਿ ਹੁਣ ਅਪਲਾਈ ਨਹੀਂ ਕਰ ਪਾਣਗੇ। ਤਾਂ ਆਬਵੀਅਸਲੀ ਕੋਈ ਨਵਾਂ ਇੱਕ ਪਲੇਅਰ ਆਊਗਾ ਤੇ ਉਹਦੇ ਨਾਲ ਅਸੀਂ ਸਭ ਲੋਕ ਇਹੀ ਆਪਣਾ ਭਾਈਚਾਰਾ ਇਹੀ ਉਹ ਸੋਚਦੇ ਹਾਂ ਕਿ ਸਭ ਵਧੀਆ ਰਹੂਗਾ, ਅੱਗੇ ਔਰ ਵਧੀਆ ਹੋਊਗਾ। ਜਿਹੜੇ ਇਹਨਾਂ ਦੀ ਪ੍ਰੋਬਲਮ ਸੀ ਉਹਨੂੰ ਸੋਲਵ ਕਰੇਗਾ ਜਿਹੜਾ ਨਵਾਂ ਪਲੇਅਰ ਆਊਗਾ।